ਲੀਡਰਾਂ ਦਾ ਧਿਆਨ ਇਕੱਲਾ ਸਰਕਾਰ ਬਣਾਉਣਾ ਸੀ ਤੇ 103 ਸਾਲ ਚ ਇਕੱਲੇ 22 23 ਸਾਲ ਨਹੀਂ ਸਰਕਾਰ ਰਹਿਣੀ ਸੀ, ਫਿਰ ਤਾਂ ਬਹੁਤ ਸਾਲ ਰਹਿਣੀ ਸੀ। ਫਿਰ ਵੱਡੇ ਬਾਦਲ ਸਾਹਿਬ ਨੂੰ 16 ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ, ਭੂੰਦੜ ਸਾਹਿਬ ਨੂੰ 8-8 10-10 ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ। ਅਸੀਂ ਵੀ ਗੱਲ ਕਰ ਸਕਦੇ ਸੀ। ਭੂੰਦੜ ਸਾਹਿਬ ਨੂੰ ਮੈਨੂੰ ਲੱਗਦਾ ਕਿੰਨੇ ਸਾਲ ਐਨਐਸਏ 'ਚ ਰੱਖਿਆ? 8 ਸਾਲ ਤੇ ਕਰੀਬ ਐਨਐਸਏ। ਬਾਦਲ ਸਾਹਿਬ ਨੂੰ 15 ਸਾਲ ਐਨਐਸਏ। ਨਾ ਭੂੰਦੜ ਸਾਹਿਬ ਨੇ ਕਿਹਾ ਹੈ 17 ਸਾਲ, ਨਾ ਬਾਦਲ ਸਾਹਿਬ ਨੇ ਕਿਤੇ ਕਿਹਾ ਮੈਨੂੰ ਛੱਡ ਦਿਓ ਐਨਐਸਏ ਜੇਲ੍ਹ ਤੋਂ। ਹੈ ਮੇਰੀ ਭੈਣ ਦਾ ਵਿਆਹ ਸੀ, ਬਾਦਲ ਸਾਹਿਬ ਜੇਲ੍ਹ ਵਾਲੇ ਕਹਿੰਦੇ ਸੁਪਰਡੈਂਟ ਕਿ ਤੁਸੀਂ ਦਰਖਾਸਤ ਦੇ ਦਿਓ ਕਿ ਅਸੀਂ ਜ਼ਮਾਨਤ ਮੈਨੂੰ ਚਾਹੀਦੀ ਹੈ ਵਿਆਹ ਵਾਸਤੇ। ਬਾਦਲ ਸਾਹਿਬ ਕਹਿੰਦੇ ਨਾ, ਮੈਂ ਵਿਆਹ ਤੈਨੂੰ 16 ਸਾਲ। ਕਈ ਲੋਕ 1 ਸਾਲ ਬਾਅਦ ਹੀ ਕਹਿੰਦੇ ਕਿ ਕੱਢੋ ਸਾਨੂੰ ਬਾਹਰ। ਆਹ ਹੈ ਕੌਮ ਦੇ ਹੀਰੇ ਜਿਨ੍ਹਾਂ ਨੇ ਕਿਤੇ ਡਰੇ ਨਹੀਂ। ਕਿਹੜੀਆਂ ਜੇਲ੍ਹਾਂ ਸੀ? ਤਾਮਿਲਨਾਡੂ, ਬਾਦਲ ਸਾਹਿਬ ਕੋਇੰਬਟੂਰ ਚ। ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੇ ਸੈਕਟਰੀ ਜਨਰਲ ਤੇ ਆਪਣੇ ਬਜ਼ੁਰਗ ਭੂੰਦੜ ਸਾਹਿਬ, ਤੁਹਾਡੇ ਹਲਕੇ ਦੇ ਸੇਵਾਦਾਰ ਦਿਲਰਾਜ, ਸਰਦੂਲਗੜ੍ਹ ਹਲਕੇ ਦੇ ਕੋਨੇ-ਕੋਨੇ ਤੋਂ ਆਏ ਪਾਰਟੀ ਦੇ ਵਰਕਰ ਸਾਹਿਬਾਨ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਇਲੈਕਸ਼ਨ ਖਾਲਸਾ ਪੰਥ ਦੀ ਹੋਂਦ ਦੇ ਸਵਾਲ ਕਰਦਾ ਹੈ। ਪਿਛਲੇ 7-8 ਸਾਲਾਂ 'ਚ ਤੁਸੀਂ ਦੇਖਿਆ ਹੈ ਕਿ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰ ਦਿੱਤਾ। ਜਿਹੜੇ ਮੁਲਕ ਦੀ ਫੌਜ ਤਕੜੀ ਹੈ, ਉਹ ਮੁਲਕ ਤਰਫ ਕੋਈ ਝਾਕ ਨਹੀਂ ਸਕਦਾ। ਅੱਜ ਅਮਰੀਕਾ ਦੁਨੀਆ ਤੇ ਰਾਜ ਕਿਉਂ ਕਰ ਰਿਹਾ ਹੈ? ਉਹਦੀ ਫੌਜ ਕਰਕੇ। ਕੋਈ ਵੀ ਮੁਲਕ ਉਸ ਤਰਫ ਪੰਗਾ ਨਹੀਂ ਲੈਂਦਾ। ਅਕਾਲੀ ਦਲ ਨੂੰ ਬਣਾਇਆ ਕਿਉਂ ਸੀ? ਜਦੋਂ 103 ਸਾਲ ਪਹਿਲੇ ਆਪਣੇ ਗੁਰੂ ਘਰਾਂ ਉੱਤੇ ਉਦੋਂ ਮਹੰਤਾਂ ਦਾ ਕਬਜ਼ਾ ਸੀ, ਇੰਨੇ ਗਲਤ ਕੰਮ ਗੁਰੂ ਘਰਾਂ 'ਚ ਕਰਦੇ ਸੀ। ਆਪਣੀ ਕੌਮ ਇਕੱਠੀ ਹੋਈ, ਬਜ਼ੁਰਗ ਇਕੱਠੇ ਹੋਏ, ਉਹਨਾਂ ਨੇ ਕਿਹਾ ਕਿ ਆਪਾਂ ਆਪਣੇ ਗੁਰੂ ਘਰਾਂ ਨੂੰ ਆਜ਼ਾਦ ਕਰਾਈਏ। ਉਹਨਾਂ ਨੇ ਇਕੱਠੇ ਹੋ ਕੇ ਮਹੰਤਾਂ ਨੂੰ ਕੱਢਿਆ ਤੇ ਗੁਰੂ ਘਰ ਆਜ਼ਾਦ ਕਰਾਏ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਜਦੋਂ ਕਮੇਟੀ ਬਣਾਈ, ਬੈਠੇ ਮੀਟਿੰਗ ਕੀਤੀ, ਉਹ ਕਹਿੰਦੇ ਜੀ ਕਿ ਫਿਰ ਤੋਂ ਸਾਡੇ ਤੇ ਕਬਜ਼ਾ ਹੋ ਸਕਦਾ ਹੈ।
ਕੋਈ ਹੋਰ ਤਾਕਤਾਂ ਲੱਗ ਜਾਣਗੀਆਂ ਆਪਾਂ ਨੂੰ ਇੱਥੋਂ ਕੱਢਣ ਤੇ, ਆਪਾਂ ਆਪਣੀ ਇੱਕ ਫੌਜ ਬਣਾਈਏ, ਪੋਲੀਟੀਕਲ ਪਾਰਟੀ ਬਣਾਈਏ। ਉਹਨਾਂ ਨੇ ਇੱਕ ਮਹੀਨੇ ਬਾਅਦ ਹੀ ਸ਼੍ਰੋਮਣੀ ਅਕਾਲੀ ਦਲ ਬਣਾਇਆ। 103 ਸਾਲ ਪੁਰਾਣੀ ਪਾਰਟੀ, ਕੌਮ ਦੀ ਫੌਜ, ਕੌਮ ਦੀ ਜਥੇਬੰਦੀ, ਜਿਹਨੇ ਤੁਹਾਡੇ ਵਾਸਤੇ ਲੜਾਈ ਲੜੀ, ਕੌਮ ਵਾਸਤੇ ਲੜਾਈ ਲੜੀ, ਦੇਸ਼ ਵਾਸਤੇ ਲੜਾਈ ਲੜੀ, ਕਿਸਾਨੀ ਦੀ ਲੜਾਈ ਲੜੀ, ਗਰੀਬ ਦੀ ਲੜਾਈ ਲੜੀ। ਤੇ ਤੁਸੀਂ ਸਾਰੇ ਜਾਣਦੇ ਹੋ ਜੋ ਕੁਛ ਤੁਹਾਡੇ ਆ ਇਲਾਕੇ 'ਚ ਹੋਇਆ ਜਾਂ ਜੋ ਕੁਛ ਪੰਜਾਬ 'ਚ ਹੋਇਆ ਹੈ, ਕਦੋਂ ਹੋਇਆ ਹੈ? ਜਦੋਂ ਅਕਾਲੀ ਦਲ ਦੀ ਸਰਕਾਰ। ਆਪਾਂ ਜ਼ਿਆਦਾ ਲੰਬਾ ਨਾ ਜਾਈਏ, ਪਿਛਲੇ 50 ਸਾਲ ਹੀ ਦੇਖ ਲਈਏ। ਪਿਛਲੇ 50 ਸਾਲਾਂ 'ਚ 22 ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ ਹੈ। ਬਾਕੀ ਸਮਾਂ ਵੱਖ-ਵੱਖ ਪਾਰਟੀਆਂ ਦੀ, ਇੱਕ 10 ਸਾਲ ਤੱਕ ਕੈਪਟਨ ਅਮਰਿੰਦਰ ਸਿੰਘ ਰਿਹਾ ਤੇ ਫਿਰ ਆ 3 ਸਾਲ ਤਾਂ ਝਾੜੂ ਵਾਲੇ ਹੋ ਗਏ। ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ, ਜੋ ਕੁਝ ਵੀ ਹੋਇਆ ਉਹਨਾਂ 22 ਸਾਲਾਂ 'ਚ ਹੀ ਹੋਇਆ। ਸਰਦੂਲਗੜ੍ਹ ਹਲਕਾ ਕੀ ਸੀ? ਇੱਥੇ ਟਿੱਬੇ ਹੁੰਦੇ ਸੀ। ਬਠਿੰਡੇ ਇਲਾਕਾ, ਬਠਿੰਡਾ ਸਾਰਾ, ਤੁਸੀਂ ਜਿਹੜੇ ਪੁਰਾਣੇ ਬਜ਼ੁਰਗ ਹੈ ਨਾ, ਇੱਥੇ ਸੜਕ ਹੁੰਦੀ ਸੀ, ਟਿੱਬੇ ਹੁੰਦੇ ਸੀ, ਖੇਤੀ ਹੁੰਦੀ ਨਹੀਂ ਸੀ, ਨਾ ਕਸੀਆਂ ਸੀ, ਨਾ ਖਾਲੇ ਸੀ, ਨਾ ਨਹਿਰਾਂ ਸੀ। ਇਹ ਸਾਰੇ ਇੱਥੇ ਕਸੀਆਂ ਕੱਢਣ ਵਾਲੀ, ਨਹਿਰਾਂ ਕੱਢਣ ਵਾਲੀ, ਪੱਕੇ ਖਾਲੇ ਬਣਾਉਣ ਵਾਲੀ, ਅੰਡਰਗਰਾਉਂਡ ਪਾਈਪ ਲਾਉਣ ਵਾਲੀ ਪਾਰਟੀ ਇਕੱਲੀ ਅਕਾਲੀ ਦਲ ਸੀ। ਇੱਕ ਵੀ ਕਿਸੇ ਹੋਰ ਲੀਡਰ ਨੇ, ਪਾਰਟੀ ਨੇ ਨਹੀਂ ਕੀਤਾ। ਅੱਜ ਜੇ ਆਪਾਂ ਖੇਤੀ ਕਰ ਰਹੇ ਹਾਂ, ਇੱਥੇ ਬੈਠੇ ਹਾਂ ਆਰਾਮ ਨਾਲ, ਉਸ ਪਾਰਟੀ ਕਰਕੇ ਹੈ। ਅੱਜ ਪੰਜਾਬ 'ਚ ਤੁਸੀਂ ਸਰਦੂਲਗੜ੍ਹ ਤੋਂ ਗੱਡੀ ਫੜ ਲਓ ਤੇ ਕੋਈ ਅੰਮ੍ਰਿਤਸਰ ਚਲੇ ਜਾਏ, ਕੋਈ ਪਠਾਨਕੋਟ ਚਲੇ ਜਾਏ, ਕੋਈ ਚੰਡੀਗੜ੍ਹ ਚਲੇ ਜਾਏ, ਤੁਸੀਂ ਖੱਬੇ ਸੱਜੇ ਦੇਖਦੇ ਜਾਓ। ਜੇ ਥਰਮਲ ਪਲਾਂਟ ਦੇਖੋਗੇ, ਬਣਾਇਆ ਬਾਦਲ ਸਾਹਿਬ ਨੇ। ਜੇ ਕੋਈ ਸਕੂਲ ਦੇਖੋਗੇ, ਬਣਾਇਆ ਬਾਦਲ ਸਾਹਿਬ ਦੇ। ਕੋਈ ਨਹਿਰ ਉੱਤੇ ਟੱਪੋਗੇ, ਪਤਾ ਕਰਾ ਲਿਓ ਕਿਹਨੇ ਬਣਾਈ ਹੈ, ਬਾਦਲ ਸਾਹਿਬ ਨੇ ਬਣਾਈ ਹੈ, ਅਕਾਲੀ ਦਲ ਨੇ ਬਣਾਈ ਹੈ। ਜੇ ਟਿਊਬਵੈੱਲ ਚੱਲਦਾ ਦੇਖੋਗੇ, ਉਹ ਕਨੈਕਸ਼ਨ ਵੀ ਬਾਦਲ ਸਾਹਿਬ ਨੇ ਦਿੱਤਾ, ਉਹਦੇ ਮਗਰ ਮੁਫਤ ਬਿਜਲੀ ਵੀ ਬਾਦਲ ਸਾਹਿਬ ਦੀ ਹੈ, ਅਕਾਲੀ ਦਲ ਦੀ ਹੈ। ਜੇ ਗਰੀਬ ਨੂੰ ਆਟਾ ਦਾਲ ਮਿਲਿਆ, ਬਾਦਲ ਸਾਹਿਬ ਨੇ ਸ਼ਗਨ ਦਿੱਤੇ, ਬਾਦਲ ਸਾਹਿਬ ਨੇ 200 ਯੂਨਿਟ ਬਿਜਲੀ ਦੇ ਮੁਫਤ ਕੀਤੇ, ਬਾਦਲ ਸਾਹਿਬ ਨੇ ਲੜਕੀਆਂ ਨੂੰ ਸਕੂਲ ਵਾਸਤੇ ਸਾਈਕਲ ਦਿੱਤੇ, ਬਾਦਲ ਸਾਹਿਬ ਨੇ। ਫਿਰ ਦੂਜੀਆਂ ਪਾਰਟੀਆਂ ਨੇ ਕੀਤਾ ਕੀ ਹੈ?
ਉਹਨਾਂ ਨੂੰ ਬਣਾਉਣ ਵਾਲੀ ਦੂਜੀਆਂ ਪਾਰਟੀਆਂ ਨੂੰ ਆਪਣੇ ਧੜੇਬੰਦੀ ਹੈ। ਮੈਂ ਜਿਹੜੀ ਗੱਲ ਸ਼ੁਰੂ ਕੀਤੀ ਸੀ ਉਹਦੇ ਤੇ ਫਿਰ ਤੋਂ ਆ ਰਿਹਾ ਕਿ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ। 7 ਸਾਲ ਪਹਿਲੇ ਜਦੋਂ ਆਪਣੀ ਸਰਕਾਰ ਗਈ, ਉਦੋਂ ਆਪਣਾ ਬੀਜੇਪੀ ਨਾਲ ਸਮਝੌਤਾ ਸੀ। ਆਪਾਂ ਕਿਸਾਨੀ ਕਰਕੇ ਆਪਾਂ ਉਹਨਾਂ ਨੂੰ ਲੱਤ ਮਾਰੀ, ਸਮਝੌਤੇ ਨੂੰ, ਮਿਨਿਸਟਰੀ ਨੂੰ ਲੱਤ ਮਾਰੀ, ਕਿਉਂਕਿ ਅਸੀਂ ਅਕਾਲੀ ਦਲ ਅਸੂਲਾਂ ਦੀ ਪਾਰਟੀ ਹੈ, ਅਸੂਲ ਤੇ ਖੜਦੀ ਹੈ। ਸਾਡੇ ਵਾਸਤੇ ਸਰਕਾਰਾਂ ਬਣਾਉਣੀਆਂ, ਸਰਕਾਰਾਂ 'ਚ ਮੰਤਰੀ ਬਣਨਾ ਇੰਨਾ ਜ਼ਰੂਰੀ ਨਹੀਂ। ਆਪਣੇ ਵਾਸਤੇ ਆਪਣਾ ਪੰਜਾਬ, ਆਪਣੀ ਕੌਮ ਹੈ, ਆਪਣੀ ਕਿਸਾਨੀ ਹੈ, ਆਪਣੇ ਗਰੀਬ ਹੈ, ਆਪਣਾ ਪੰਜਾਬ ਹੈ। ਜੇ ਅਕਾਲੀ ਦਲ ਕੱਲੀਆਂ ਬਾਕੀ ਸਿਆਸੀ ਪਾਰਟੀਆਂ ਵਾਂਗੂ ਅਕਾਲੀ ਲੀਡਰਾਂ ਦਾ ਧਿਆਨ ਕੱਲਾ ਸਰਕਾਰ ਬਣਾਉਣਾ ਸੀ, ਤੇ 103 ਸਾਲ 'ਚ ਇਕੱਲੇ 22 23 ਸਾਲ ਨਹੀਂ ਸਰਕਾਰ ਰਹਿਣੀ ਸੀ, ਫਿਰ ਤਾਂ ਬਹੁਤ ਸਾਲ ਰਹਿਣੀ ਸੀ। ਫਿਰ ਵੱਡੇ ਬਾਦਲ ਸਾਹਿਬ ਨੂੰ 16 ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ, ਭੂੰਦੜ ਸਾਹਿਬ ਨੂੰ 8-8 10-10 ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ। ਅਸੀਂ ਵੀ ਗੱਲ ਕਰ ਸਕਦੇ ਸੀ। ਭੂੰਦੜ ਸਾਹਿਬ ਨੂੰ ਮੈਨੂੰ ਲੱਗਦਾ ਕਿੰਨੇ ਸਾਲ ਐਨਐਸਏ 'ਚ ਰੱਖਿਆ? 8 ਸਾਲ ਤੇ ਕਰੀਬ ਐਨਐਸਏ। ਬਾਦਲ ਸਾਹਿਬ ਨੂੰ 15 ਸਾਲ ਐਨਐਸਏ। ਨਾ ਭੂੰਦੜ ਸਾਹਿਬ ਨੇ ਕਿਹਾ ਹੈ 17 ਸਾਲ, ਨਾ ਬਾਦਲ ਸਾਹਿਬ ਨੇ ਕਿਤੇ ਕਿਹਾ ਮੈਨੂੰ ਛੱਡ ਦਿਓ ਐਨਐਸਏ ਜੇਲ੍ਹ ਤੋਂ। ਹੈ ਮੇਰੀ ਭੈਣ ਦਾ ਵਿਆਹ ਸੀ, ਬਾਦਲ ਸਾਹਿਬ ਜੇਲ੍ਹ ਵਾਲੇ ਕਹਿੰਦੇ ਸੁਪਰਡੈਂਟ ਕਿ ਤੁਸੀਂ ਦਰਖਾਸਤ ਦੇ ਦਿਓ ਕਿ ਅਸੀਂ ਜ਼ਮਾਨਤ ਮੈਨੂੰ ਚਾਹੀਦੀ ਹੈ ਵਿਆਹ ਵਾਸਤੇ। ਬਾਦਲ ਸਾਹਿਬ ਕਹਿੰਦੇ ਨਾ, ਮੈਂ ਵਿਆਹ ਤੇ ਨੂੰ 16 ਸਾਲ। ਆਹ ਹੈ ਕੌਮ ਦੇ ਹੀਰੇ ਜਿਨ੍ਹਾਂ ਨੇ ਕਿਤੇ ਡਰੇ ਨਹੀਂ। ਕਿਹੜੀਆਂ ਜੇਲ੍ਹਾਂ ਸੀ? ਤਾਮਿਲਨਾਡੂ, ਬਾਦਲ ਸਾਹਿਬ ਕੋਇੰਬਟੂਰ 'ਚ, ਕੋਈ ਆਪਣੇ ਵੀਰ ਸੀ ਮਨੀਪੁਰ ਦੀ ਜੇਲ੍ਹ 'ਚ, ਕੋਈ ਮਹਾਰਾਸ਼ਟਰਾ ਦੀ ਜੇਲ੍ਹ 'ਚ, ਪੰਚ ਬੜੀ ਕਿਤੇ। ਆਹ ਅਕਾਲੀ ਲੀਡਰਸ਼ਿਪ ਹੈ। ਤੁਹਾਡੇ ਨਾਲ ਤੁਹਾਡੇ ਬਜ਼ੁਰਗ ਹੋਣੇ ਹੈ, ਤੁਹਾਡੇ ਬਜ਼ੁਰਗ ਜਿਹੜੇ ਬਾਦਲ ਸਾਹਿਬ ਦੇ ਨਾਲ, ਭੂੰਦੜ ਸਾਹਿਬ ਨਾਲ, ਅਕਾਲੀ ਦਲ ਨਾਲ ਕੋਈ ਸਾਰੇ ਮਤਲਬ ਸਾਰੇ ਪਰਿਵਾਰ ਤੁਹਾਡੇ ਬਜ਼ੁਰਗਾਂ ਦਾ ਤੁਸੀਂ ਇਤਿਹਾਸ ਦੇਖ ਲਓ, ਕੋਈ 5 ਸਾਲ ਕੱਢੀ ਹੈ ਜੇਲ੍ਹ, ਕਿਸੇ ਨੇ ਕੋਈ ਜ਼ਮਾਨਤ ਮੰਗੀ ਹੈ ਕਿ ਸਾਨੂੰ ਕੱਢੋ, ਮੰਗੀ ਹੈ ਕਿ ਨਹੀਂ? ਕਿਸੇ ਨੇ ਨਹੀਂ। ਆਪਣੀ ਕੌਮ ਦਾ ਅਸੂਲ ਹੀ ਨਹੀਂ ਹੈ ਕਿ ਸਾਨੂੰ ਕੱਢੋ। ਅਸੀਂ ਤਾਂ ਲੜਨ ਵਾਸਤੇ, ਕੌਮ ਵਾਸਤੇ ਲੜਦੇ ਹਾਂ। ਹੁਣ ਮੈਂ ਗੱਲ ਤੇ ਫਿਰ ਤੋਂ ਆਉਣਾ ਹੈ। ਅਸੀਂ ਤਾਂ ਲੱਤ ਮਾਰਤੀ, ਫਿਰ ਬੀਜੇਪੀ ਨੇ ਸੋਚਿਆ, ਅੱਜ ਇਹ ਸੈਂਟਰ ਦੀਆਂ ਪਾਰਟੀਆਂ ਨੇ ਸੋਚਿਆ ਕਿ ਆਹ ਜਿਹੜੀ ਕੌਮ ਹੈ ਇਹਨੂੰ ਕਮਜ਼ੋਰ ਕਰੋ, ਇਹਨਾਂ ਦੀ ਤਾਕਤ ਕਮਜ਼ੋਰ ਕਰੋ, ਫੌਜ ਨੂੰ ਕਮਜ਼ੋਰ। ਅਸੀਂ ਤਾਂ ਕਰਤਾ ਗੱਲਾਂ, ਏਜੰਸੀਆਂ ਆ ਗਈਆਂ, ਏਜੰਸੀਆਂ ਨੇ ਪ੍ਰਚਾਰ ਸ਼ੁਰੂ ਕਰਤਾ ਅਕਾਲੀ ਦਲ ਦੇ ਖਿਲਾਫ, ਵੱਡੇ ਬਾਦਲ ਸਾਹਿਬ ਦੇ ਖਿਲਾਫ, ਮੇਰੇ ਖਿਲਾਫ, ਆਪਣੇ ਬੰਦੇ ਖੜੇ ਕਰਤੇ ਏਜੰਸੀਆਂ ਨੇ।
ਬੇਅਦਬੀ ਦਾ ਕਰਕੇ ਪ੍ਰਚਾਰ ਕਰਤਾ ਜੀ, ਅਕਾਲੀ ਦਲ ਨੇ ਬੇਅਦਬੀ ਕਹੀ ਹੈ। ਜਾਂ ਜਿਹੜੀ ਪਾਰਟੀ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਬਣੀ ਹੋਏ, ਹੁਣ ਗੁਰੂ ਘਰ ਦੀ ਬੇਅਦਬੀ ਕਰੂਗੀ? ਤੇ ਹੁਣ 7 ਸਾਲ ਹੋ ਗਏ, ਕਿਹੜੇ ਅਕਾਲੀ ਦਲ ਦੇ ਲੀਡਰ ਨੂੰ ਫੜਿਆ ਉਹਨਾਂ ਨੇ ਕੀ ਬੇਅਦਬੀ ਕੀਤੀ ਹੈ? ਤੇ ਕਿਹੜੇ ਕਹਿੰਦੇ ਸੀ ਦਾਦੂਵਾਲ ਵਰਗੇ, ਮੰਡ ਵਰਗੇ, ਉਹ ਬਹਿੰਦੇ ਸੀ ਨਾ, ਤੇ ਕਿੱਥੇ ਆ? ਬੀਜੇਪੀ 'ਚ ਹੈ। ਉਹਨਾਂ ਨੂੰ ਤਾਂ ਕੋਈ ਕਹਿੰਦਾ ਨਹੀਂ। ਹੁਣ ਬੇਅਦਬੀਆਂ ਹੋ ਰਹੀਆਂ, ਪਿੱਛੇ ਗੁਰਦਾਸਪੁਰ ਹੋਈ, ਹੁਸ਼ਿਆਰਪੁਰ ਹੋਈ, ਕੋਈ ਬੋਲਿਆ? ਜੇ ਉੱਥੇ ਬੋਲਿਆ ਤੇ ਗਿਆ ਤਾਂ ਐਸਜੀਪੀਸੀ ਤੇ ਅਕਾਲੀ ਦਲ ਦੇ ਲੋਕ ਗਏ। ਉਹ ਜਿਹੜੇ ਬਹਿੰਦੇ ਹੁੰਦੇ ਸੀ ਉਹ ਕਿੱਧਰ ਗਏ? ਜਿਹੜੇ ਆਪਣਾ ਨੂੰ ਕੋਈ ਸੰਤ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ, ਹੁਣ ਕਿੱਧਰ ਹੈ? ਉਹਨਾਂ ਦਾ ਮਿਸ਼ਨ ਇੱਕੋ ਇੱਕ ਸੀ ਕਿ ਅਕਾਲੀ ਦਲ ਨੂੰ ਖਤਮ ਕਰ ਦਿਓ, ਅਕਾਲੀ ਦਲ ਨੂੰ ਕਮਜ਼ੋਰ ਕਰ ਦਿਓ, ਕੌਮ ਦੀ ਤਾਕਤ ਨੂੰ ਕਮਜ਼ੋਰ ਕਰ ਦਿਓ, ਫਿਰ ਆਪਣੇ ਆਪ ਹੀ ਅਸੀਂ ਇੱਥੇ ਵੜਾਂਗੇ। ਫਿਰ ਉਹਨਾਂ ਨੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਤੁਹਾਡੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ। ਅੱਜ ਹਾਲਾਤ ਦੇਖੋ ਕੀ ਬਣਾ ਗਈ ਤੁਹਾਡੀ ਕੌਮ ਦੀ। ਆਪਣੇ ਪੰਜ ਤਖਤ ਸਾਹਿਬ ਨੇ, ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਪੂਰਾ ਕਬਜ਼ਾ ਕਰ ਲਿਆ। ਤਖਤ ਹਜ਼ੂਰ ਸਾਹਿਬ ਤੇ ਜਿਹੜੀ ਕਮੇਟੀ ਬਣਾਈ ਸੀ 50-60 ਸਾਲ ਪਹਿਲੇ, ਸੰਘਰਸ਼ ਕਰਕੇ ਕਾਨੂੰਨ ਬਦਲ ਦਿੱਤਾ। ਹੁਣ ਕਿਹਾ ਕਿ ਕੋਈ ਐਸਜੀਪੀਸੀ ਦਾ ਨੁਮਾਇੰਦਾ ਨਹੀਂ, ਕੋਈ ਸਿੰਘ ਸਭਾ ਦੇ ਲੋਕੀ ਨਹੀਂ ਜਾਣਗੇ। 12 ਬੰਦੇ ਮਹਾਰਾਸ਼ਟਰ ਦੀ ਸਰਕਾਰ ਨੋਮੀਨੇਟ ਕਰੂਗੀ, ਜਿਹਨੂੰ ਮਰਜ਼ੀ ਆਪਣੇ ਆਰਐਸਐਸ ਵਾਲੇ। ਤਖਤ ਹਜ਼ੂਰ ਸਾਹਿਬ ਦੀ ਕਮੇਟੀ ਲੈ ਗਏ, ਤਖਤ ਪਟਨਾ ਸਾਹਿਬ ਦੀ ਕਮੇਟੀ ਲੈ ਗਏ, ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਆਪਾਂ ਜਿੱਤੇ ਸੀ, ਜੋ ਬੀਜੇਪੀ ਸ਼ਾਮਲ ਕਰ ਲਏ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੰਗਰੇਜ਼ ਨਹੀਂ ਤੋੜ ਸਕੇ, ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ ਤੇ ਆਪਣੇ ਅਕਾਲੀ ਦਲ ਨੇ ਰੌਲਾ ਪਾ ਲਾਇਆ, ਚਾਬੀਆਂ ਦਾ ਮੋਰਚਾ ਲਾ ਕੇ ਮਜਬੂਰ ਕਰ ਦਿੱਤਾ ਉਹਨਾਂ ਨੂੰ। ਇਹਨਾਂ ਨੇ ਸੁਪਰੀਮ ਕੋਰਟ ਨੇ ਉਹ ਵੀ ਤੋੜ ਦਿੱਤੀ। ਤੇ ਤੁਸੀਂ ਦੇਖੋ ਹਰਿਆਣੇ 'ਚ ਕੀ ਹਾਲ ਆ ਹੁਣ। ਹਰਿਆਣਾ ਕਮੇਟੀ ਦੇ ਵਿੱਚ ਹੁਣ ਆਰਐਸਐਸ ਦੇ ਬੰਦੇ ਆ ਦਾਦੂਵਾਲ ਵਰਗੇ ਬਣਾਈ ਬੈਠੇ ਆ। ਕੀ ਹੁਣ ਹੋਇਆ ਕਿ ਜਦੋਂ ਬਾਰਡਰ ਤੇ ਆਪਣੇ ਕਿਸਾਨਾਂ ਦੇ ਉੱਤੇ ਬੰਬ ਸਿੱਟੇ ਜਾਂਦੇ ਸੀ, ਪੁਲਿਸ ਕਿੱਥੇ ਠਹਿਰਾਈ ਸੀ? ਗੁਰੂ ਘਰਾਂ ਵਿੱਚ, ਕਿਉਂਕਿ ਕਮੇਟੀ ਉਹਨਾਂ ਦੀ ਸੀ। ਅੱਜ ਦਿੱਲੀ ਬੰਗਲਾ ਸਾਹਿਬ ਜਾਂ ਸੀਸਗੰਜ ਸਾਹਿਬ ਜਾਂ ਜਿੰਨੇ ਵੀ ਗੁਰੂ ਘਰ ਹੈ, ਪਹਿਲੇ ਕੋਈ ਵੀ ਆਉਂਦਾ ਸੀ ਉੱਥੇ ਲੰਗਰ ਛਕ ਜਾਂਦਾ ਸੀ। ਹੁਣ ਜੰਤਰ ਮੰਤਰ 'ਚ ਕੋਈ ਬੰਗਾਲ ਤੋਂ ਆਉਂਦਾ ਧਰਨਾ ਦੇਣ ਵਾਸਤੇ, ਕੋਈ ਯੂਪੀ ਤੋਂ ਆਉਂਦੇ, ਲੋਕੀ ਲੰਗਰ ਇੱਥੇ ਖਾਂਦੇ ਸੀ, ਭਾਵੇਂ ਕਿਤੋਂ ਵੀ ਆਉਂਦਾ ਸੀ। ਹੁਣ ਆ ਜਿਹੜੇ ਦਿੱਲੀ ਕਮੇਟੀ ਦੇ ਸਰਸੇ ਵਰਗੇ, ਉਹਨਾਂ ਨੇ ਕੀ ਕੀਤਾ ਕਿ ਜਿਹੜਾ ਮੋਦੀ ਦੇ ਖਿਲਾਫ ਧਰਨਾ ਦੇਊਗਾ ਉਹਨੂੰ ਲੰਗਰ ਨਹੀਂ ਦੇਣਾ। ਹੁਣ ਆਹ ਤਾਂ ਹਾਲਾਤ ਬਣਾ ਦੇ। ਜੇ ਹਲੇ ਵੀ ਨਹੀਂ ਜਾਗੋਗੇ, ਹਲੇ ਵੀ ਨਹੀਂ ਕਰੋਗੇ, ਫਿਰ ਤੁਹਾਡੇ ਇੱਥੇ ਕਾਬਜ ਕਰ ਦਾਂਗੇ। ਹਲੇ ਤਾਂ ਬਾਰਡਰ ਤੇ ਤੁਹਾਨੂੰ ਬੰਬਾਂ ਨਾਲ ਮਾਰਿਆ ਸੀ, ਫਿਰ ਤਾਂ ਘਰੋਂ ਜੋ ਘਰੋਂ ਕੱਢ ਕੇ ਕੁੱਟਣਗੇ।
ਘਰੋਂ ਕੱਢ ਕੇ, ਜੇ ਤੁਹਾਡੀ ਆਪਣੀ ਫੌਜ ਨਹੀਂ ਤਕੜੀ ਰੱਖੋਗੇ। ਆਪਾਂ ਗੱਲਾਂ 'ਚ ਆ ਜਾਂਦੇ ਹਾਂ, ਆਪਾਂ ਭੁੱਲ ਜਾਂਦੇ ਹਾਂ, ਵੇਸਲੇ ਹੋ ਗਏ। ਆਪਣੀ ਕੌਮ ਨੂੰ ਹੋ ਕੀ ਗਿਆ? ਇੰਨੀ ਬਹਾਦਰ ਕੌਮ ਆਪਣੀ। ਦੇਖੋ, ਐਸ ਪਹਿਲੀ ਜੂਨ ਨੂੰ ਤੁਸੀਂ ਵੋਟਾਂ ਪਾਉਣੀਆਂ, ਪਹਿਲੀ ਜੂਨ ਨੂੰ ਵੋਟਾਂ ਪਾਉਣੀਆਂ ਕਿ ਨਹੀਂ? ਪਹਿਲੀ ਜੂਨ ਹੀ ਹੈ ਨਾ। 40 ਸਾਲ ਪਹਿਲੇ ਪਹਿਲੀ ਜੂਨ ਨੂੰ ਕੀ ਹੋਇਆ ਸੀ, ਭੁੱਲ ਗਏ ਤੁਸੀਂ ਸਾਰੇ? 40 ਸਾਲ ਪਹਿਲੀ ਜੂਨ ਨੂੰ ਇੰਦਰਾ ਗਾਂਧੀ ਨੇ ਟੈਂਕਾਂ ਤੇ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਪਹਿਲੀ ਜੂਨ ਨੂੰ। ਤੇ ਜਿਹੜਾ ਸਿੱਖ ਫਿਰ ਵੀ ਕਾਂਗਰਸ ਨੂੰ ਵੋਟਾਂ ਪਾਉਂਦਾ ਹੈ, ਫਿਰ ਉਹ ਕੀ ਕਹੀਏ ਆਪਾਂ? ਆਪਾਂ ਤਾਂ ਭੁੱਲੀ ਬੈਠੇ ਆਂ। ਟੈਂਕਾਂ ਤੋਪਾਂ ਨਾਲ ਗੁਰੂ ਘਰ ਢਾਤੇ ਤੇ ਉਸ ਪਾਰਟੀ ਦੀ ਸਰਕਾਰ ਤਿੰਨ ਵਾਰ ਬਣਾਤੀ ਆਪਾਂ। ਉਹਦੇ ਬਾਅਦ 84 ਦੇ ਅੰਦਰ ਟੈਂਕ ਭੇਜੇ, 85 ਚ ਪੰਜਾਬ ਦੇ ਅਸੈਂਬਲੀ ਦੇ ਇਲੈਕਸ਼ਨ ਹੋਏ, 35 ਐਮਐਲਏ ਕਾਂਗਰਸ ਦੇ ਜਿਤਾਤੇ ਇੱਥੇ। ਫਿਰ ਆਪਾਂ ਕੀ ਕਹਿੰਦੇ ਆਪਣੇ ਆਪ ਨੂੰ? ਜਿਹੜੀ ਪਾਰਟੀ ਤੁਹਾਡੇ ਵਾਸਤੇ ਮਰਦੀ ਹੈ, ਜਿਹਨੇ ਤੁਹਾਨੂੰ ਰੋਟੀ ਦਿੱਤੀ ਹੈ, ਖੇਤੀ ਬਚਾਇਆ ਤੁਹਾਨੂੰ ਹੈ, ਤੁਸੀਂ ਦੇਖੋ ਇੱਕ ਇੱਕ ਚੀਜ਼ ਇੱਥੇ ਕੀਤੀ ਹੈ, ਉਹਦੇ ਤਰਫ ਤਾਂ ਆਪਾਂ ਸਾਰੇ ਖਿਲਾਫ ਹੈ। ਹੁਣ ਆਹ ਝਾੜੂ ਵਾਲੇ ਆ ਗਏ। ਝਾੜੂ ਵਾਲੇ ਕੀ ਕੀਤਾ ਇਹਨਾਂ ਨੇ? ਬਦਲਾ, ਬਦਲਾ, ਬਦਲਾ। ਆਪਣੇ ਤੋਂ ਸਿਆਣੇ ਉਹ ਦੂਜੀਆਂ ਸੂਬੇ ਵਾਲੇ ਆ। ਆ ਗੁਜਰਾਤੀ ਦੇਖ ਲਓ ਯਾਰ, 30 ਸਾਲ ਹੋ ਗਏ ਕਿਸੇ ਨੂੰ ਵੜਨ ਨਹੀਂ ਦਿੰਦੇ ਮੋਦੀ ਤੋਂ ਬਗੈਰ ਆਪਣੇ ਸੂਬੇ ਵਿੱਚ। ਉਹ ਕਹਿੰਦੇ ਮੋਦੀ ਸਾਡਾ ਹੈ ਤੇ ਅਸੀਂ ਤਾਂ ਮੋਦੀ ਨੂੰ ਵੋਟ ਪਾਉਣੀ ਹੈ, ਕਿਉਂਕਿ ਮੋਦੀ ਸਾਨੂੰ ਸਾਰਾ ਕੁਝ ਦਿੰਦਾ ਹੈ। ਤੇ ਜਿਹੜੀ ਪਾਰਟੀ ਸਾਰਾ ਕੁਝ ਇੱਥੇ ਕਰਦੀ ਹੈ, ਤੁਹਾਡੀ ਕੌਮ ਦੀ ਹੈ, ਆਪਾਂ ਤਾਂ ਉਹਨੂੰ ਵੋਟ ਪਾਉਣੀ ਨਹੀਂ, ਉਹਨੂੰ ਤਗੜਾ ਕਰਨਾ ਹੀ ਨਹੀਂ। ਆ ਬਦਲਾ ਜਿਹੜਾ ਆਉਂਦਾ ਹੈ। ਹੁਣ ਆ ਭਗਵੰਤ ਮਾਨ, ਇਹਨੂੰ ਸਿੱਖ ਕਹਿ ਸਕਦੇ ਆ? ਜਿਹੜਾ ਦਾਰੂ ਪੀ ਕੇ ਗੁਰੂ ਘਰਾਂ ਚਲੇ ਜਾਂਦਾ, ਬੋਲਣ ਦੀ ਤਮੀਜ਼ ਨਹੀਂ, ਤਜਰਬਾ ਹੈ ਨਹੀਂ, ਅਨਾੜੀ ਨੂੰ ਗੱਡੀ ਫੜਾਤੀ, ਮਾਰੀ ਕੰਧ ਜਾ ਕੇ। ਹੁਣ ਆਹ ਦੇਖੋ ਸੂਬੇ ਦਾ ਕੀ ਹਾਲ ਕੀਤਾ। ਅੱਜ ਸੂਬਾ ਪਹਿਲੀ ਵਾਰ ਆ, ਪੁਲਿਸ ਵਾਲੇ ਜਿਹੜੇ ਖੜੇ ਮੇਰੇ ਨਾਲ, 25 ਤਰੀਕ ਦੇ ਬਾਅਦ ਤਨਖਾਹ ਮਿਲੀ ਜਿਹੜੀ ਪਹਿਲੀ ਤਰੀਕ ਨੂੰ ਮਿਲਦੀ ਹੁੰਦੀ ਸੀ, ਉਹ ਵੀ ਕਰਜ਼ਾ ਲੈ ਕੇ। ਕਿਤੇ ਤੁਸੀਂ ਇੱਕ ਗੱਲ ਦੱਸੋ, ਤੁਹਾਡੇ ਕੋਲੇ ਆ 7 ਸਾਲਾਂ 'ਚ ਕੋਈ ਮੁੱਖ ਮੰਤਰੀ ਦੇਖਿਆ ਸਰਦੂਲਗੜ੍ਹ ਹਲਕੇ 'ਚ? ਨਾ ਕੈਪਟਨ ਆਇਆ, ਨਾ ਇਹਨੇ ਤਾਂ ਕੀ ਆਉਣਾ ਸੀ। ਆ ਝਾੜੂ ਵਾਲੇ ਕੀ ਹੈ? ਝੂਠ ਤੇ ਪੰਡ। 5 ਸਾਲ ਖਰਾਬ ਕਰਤੇ ਤੁਹਾਡੇ, 5 ਸਾਲ। 5 ਸਾਲ ਕਾਂਗਰਸ ਨੇ, 5 ਸਾਲ ਆ ਜ਼ਿੰਦਗੀ ਦੇ 10 ਸਾਲ, ਜਿਹੜਾ 50 ਸਾਲ ਵਾਲਾ ਸੀ ਉਹ 60 ਸਾਲ ਦਾ ਹੋ ਗਿਆ, 60 ਸਾਲ ਵਾਲਾ 70 ਸਾਲ ਦਾ ਹੋ ਗਿਆ। ਤੇ ਮੈਨੂੰ ਲੱਗਦਾ ਇੱਕ ਹੋਰ ਆ ਜਾਊਗਾ ਬਦਲਾਅ ਮੰਗਣ ਵਾਸਤੇ, ਹੁਣ ਵੀ 5 ਸਾਲ ਲੋਕਾਂ ਨੇ ਦੇ ਦੇਣੇ ਆ।
ਹੁਣ ਆਹ ਦੇਖੋ, ਹੁਣ ਹੱਕ ਕਿਹਦਾ ਬਣਦਾ ਇੱਥੇ ਯਾਰ ਤੁਹਾਡੀ ਵੋਟ ਦਾ? ਜੇ ਹੱਕ ਹੀ ਨਹੀਂ ਦਿਓਗੇ ਤੇ ਫਿਰ ਜਿਹੜੇ ਕੰਮ ਕਰਨ ਵਾਲੇ ਤਾਂ ਛੱਡ ਜਾਣਗੇ, ਘਰੇ ਬਹਿ ਜਾਣਗੇ। ਖਾਲੇ ਬਣਾਉਣ ਵਾਲਾ ਅਕਾਲੀ ਦਲ, ਏਮਜ਼ ਲਿਆਉਣ ਵਾਲਾ ਅਕਾਲੀ ਦਲ, ਸੈਂਟਰਲ ਯੂਨੀਵਰਸਿਟੀਆਂ ਲਿਆਉਣ ਵਾਲਾ ਅਕਾਲੀ ਦਲ, ਬਿਜਲੀ ਘਰ ਘਰ ਪਹੁੰਚਾਉਣ ਵਾਲਾ ਅਕਾਲੀ ਦਲ, ਤੁਹਾਡੇ ਪਿੰਡਾਂ 'ਚ ਪਾਣੀ ਪਹੁੰਚਾਉਣ ਵਾਲਾ ਪਾਰਟੀ, ਸਾਰਾ ਕੁਝ ਦੇਣ ਵਾਲਾ ਅਕਾਲੀ ਦਲ। ਤੇ ਅਕਾਲੀ ਦਲ ਨੂੰ ਫਿਰ ਵੀ ਵੋਟਾਂ ਵਾਸਤੇ ਆਪਾਂ ਧੜੇਬੰਦੀ ਕਰਕੇ ਆਪਾਂ ਖੜੇ ਹੋਣੇ, ਮਿੰਨਤਾਂ ਕਰਨੀ ਪੈਣੀਆਂ। ਜੇ ਕੌਮ ਨੂੰ ਬਚਾਉਣ ਵਾਲਾ ਤੁਹਾਡੀ ਫੌਜ ਹੈ, ਮੇਰੀ ਗੱਲ ਇੱਕ ਨੋਟ ਕਰ ਲਿਓ, ਜੋ ਇਸ ਇਲੈਕਸ਼ਨ ਵਿੱਚ ਦੇਖੋ ਅਸੀਂ ਇਕੱਲੇ ਖੜੇ ਹਾਂ, ਕਿਸੇ ਅਸੀਂ ਕਿਹਾ ਸਾਡੇ ਅਸੂਲ ਜ਼ਿਆਦਾ ਜ਼ਰੂਰੀ ਹੈ, ਕੋਈ ਸੱਤਾ ਦੀ ਲੋੜ ਨਹੀਂ। ਸਾਡੇ ਵਾਸਤੇ ਬੜਾ ਸੌਖਾ ਕੰਮ ਸੀ, ਸੌਖਾ ਸੀ, ਬੀਜੇਪੀ ਨਾਲ ਸਮਝੌਤਾ ਕਰ ਲਓ ਜੀ, ਆਮ ਹੀ 10-12 ਕਹਿੰਦੇ ਤੁਹਾਨੂੰ ਸੀਟਾਂ ਆ ਜਾਣਗੀਆਂ ਆਰਾਮ ਨਾਲ, 10 ਆ ਜਾਣਗੀਆਂ। ਅਸੀਂ ਕਿਹਾ ਨਾ, ਅਸੀਂ ਤਾਂ ਅਸੂਲ ਹੈ ਸਾਡੇ ਵਾਸਤੇ, ਭਾਵੇਂ ਨਾ ਆਏ, ਹੁਣ ਵੀ ਨਾ ਆਏ, 24 ਨੂੰ ਆਏ ਨਾ ਆਏ, 27 ਨੂੰ ਵੀ ਨਾ ਸੱਤਾ ਆਏ, ਭਾਵੇਂ 32 ਨੂੰ ਵੀ ਨਾ ਸੱਤਾ ਆਏ, ਅਸੂਲਾਂ ਤੋਂ ਪਿੱਛੇ ਨਹੀਂ ਹਟ ਸਕਦਾ ਮੈਂ। ਮੈਂ ਪਾਰਟੀ 'ਚ ਵੀ ਕਿਹਾ ਸੀ ਸਾਰੀ ਜਗ੍ਹਾ, ਮੈਂ ਆਪਣੇ ਵਾਸਤੇ ਆਪਣੀ ਕੌਮ ਇੱਕ ਨੰਬਰ ਤੇ ਹੈ, ਆਪਣਾ ਪੰਜਾਬ ਤੇ ਆਪਣੀ ਪਾਰਟੀ, ਇਸ ਤਿੰਨੇ ਚੀਜ਼ਾਂ ਦੀ ਇੱਜ਼ਤ ਤੇ ਕੰਪਰੋਮਾਈਜ਼ ਨਹੀਂ ਹੋ ਸਕਦੀ। ਮੈਂ ਉਹਨਾਂ ਵਰਗਾ ਨਹੀਂ ਜਿਹੜੇ ਦਿੱਲੀ ਵਾਲੇ ਸਰਸੇ ਵਾਜੇ। ਅੱਜ ਕੱਲ੍ਹ ਤਾਂ ਆਪਣੇ ਬੰਦੇ ਨਾ ਲੀਡਰ, ਤੁਸੀਂ ਦੇਖੋ ਕਈ ਸਰਦਾਰ ਬੀਜੇਪੀ ਜਾਈ ਜਾਂਦੇ, ਕਿੰਨੇ ਕਿੰਨੇ ਕਿਉਂ ਜਾਂਦੇ ਆ? ਦੋ ਗਨਮੈਨਾਂ ਪਿੱਛੇ। ਬੀਜੇਪੀ ਕਹਿੰਦੇ ਦੋ ਗਨਮੈਨ ਦੇ ਦਿੰਦੇ, ਬਸ ਇੰਨੇ ਮੇਰੇ ਨਾਲ ਗਨਮੈਨ ਆ ਗਏ, ਚਲੋ ਬੀਜੇਪੀ ਚੱਲੋ ਜੀ, ਚਲੋ ਜੀ ਆਪ ਚਲੇ ਜਾਓ ਜੀ, ਹੁਣ ਇਹਦੇ ਚਲੇ ਜਾਓ ਜੀ, ਗਨਮੈਨਾਂ ਪਿੱਛੇ ਆਪਣੀ ਕੌਮ। ਅਸੂਲਾਂ ਵਾਲੀ ਕੌਮ ਕਿੱਧਰ ਗਈ? ਤੋ ਇਸ ਕਰਕੇ ਮੈਂ ਬੇਨਤੀ ਕਰਨਾ ਸਰਦੂਲਗੜ੍ਹ ਵਾਲਿਓ, ਦੇਖੋ ਇਨਸਾਫ ਚਾਹੀਦਾ ਹੈ। ਆਹ ਇਲੈਕਸ਼ਨ ਕੋਈ ਦਿਲਰਾਜ ਦਾ ਨਹੀਂ, ਆਹ ਕੋਈ ਭੂੰਦੜ ਸਾਹਿਬ ਦਾ ਨਹੀਂ, ਆਹ ਹਰਸਿਮਰਤ ਕੌਰ ਬਾਦਲ ਦਾ ਨਹੀਂ, ਇਲੈਕਸ਼ਨ ਕੌਮ ਦੀ ਹੋਂਦ ਦਾ ਹੈ, ਆਪਣੀ ਤਾਕਤ ਦਾ। ਜੇ ਐਤਕੀਂ ਵੀ ਉਹਨਾਂ ਨੂੰ ਸੈਂਟਰ ਵਾਲੀ ਪਤਾ ਲੱਗ ਗਿਆ ਨਾ, ਇਹਨਾਂ ਦੇ ਤਾਂ ਐਮਪੀ ਵੀ ਇੱਕੋ ਹੀ ਜਿੱਤਿਆ 13 ਚੋਂ, ਫਿਰ ਦੇਖਿਓ ਉਹਨਾਂ ਨੇ ਫੌਜਾਂ ਟੈਂਕ ਵਾੜ ਦਿੰਦੇ ਆ ਤੁਹਾਨੂੰ। ਕਿਸਾਨੀ ਦੇ ਤੁਸੀਂ ਕਰਦੇ ਹੋ ਬੈਠੇ ਸੀ, ਤੁਹਾਨੂੰ ਵੰਡ ਦਿੱਤਾ ਦਿੱਲੀ 'ਚ। ਜੇ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਹੁੰਦੀ, ਇਹਦਾ ਹਿੰਮਤ ਨਹੀਂ ਹੋਣੀ ਸੀ ਇਹ ਤੁਹਾਡੇ ਬਾਰਡਰਾਂ ਤੇ ਤੁਹਾਨੂੰ ਕੋਈ ਬੰਬ ਵੀ ਸਿੱਟ ਦੇਣ ਆਪਣੇ ਪੰਜਾਬ ਦੇ ਸੂਬੇ ਵਿੱਚ। ਆਹ ਤਾਂ ਝਾੜੂ ਵਾਲਾ ਭਗਵੰਤ ਮਾਨ ਨੂੰ ਉਹਨੇ ਕਿਹਾ, ਅਮਿਤ ਸ਼ਾਹ ਨੇ, ਐਕਚੁਅਲੀ ਅਮਿਤ ਸ਼ਾਹ ਤੇ ਹੁਣ ਭਗਵੰਤ ਮਾਨ ਤਾਂ ਸਹੀ ਮਾਇਨੇ ਤੇ ਉਹਦਾ ਬੀ ਟੀਮ ਬਣੀ ਬੈਠਾ। ਮੈਂ ਤੈਨੂੰ ਅੱਜ ਦੱਸ ਦਿੰਦਾ, ਇਸ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਬਣੂਗਾ ਬੀਜੇਪੀ ਦਾ ਚੀਫ ਮਿਨਿਸਟਰ ਇੱਥੋਂ ਹੀ। ਉਹਨੇ ਨਾਲ ਨਾਲ ਛਾਲ ਮਾਰਨ ਦੀ ਤਿਆਰੀ 'ਚ ਹੈ। ਕੇਜਰੀਵਾਲ ਤਾਂ ਹੁਣ ਅੰਦਰ ਕਰਤਾ, ਇਹਨੂੰ ਤਾਂ ਤਿਆਰੀ 'ਚ ਹੈ। ਤਾਂ ਉਹਨੇ ਕਿਹਾ ਕਿ ਰੋਕਦੇ ਇੱਥੇ ਆ ਕਰਾਂਗੇ, ਚੁੱਪ ਕਰਕੇ ਬੈਠੇ ਰਹੇ। ਤੁਹਾਡੇ ਮੁੰਡੇ ਚੱਕ ਕੇ ਲੈ ਗਏ, ਪਰਚਾ ਕਹਿੰਦਾ ਦਿੱਤਾ ਹੀ ਨਹੀਂ, ਅਨਨੋਨ ਪਛਾਣਦੇ। ਤੇ ਹਲੇ ਵੀ ਆਪਾਂ ਕਹਿੰਦੇ ਆ ਆਮ ਆਦਮੀ, ਆਮ ਆਦਮੀ, ਝਾੜੂ ਵਾਲੇ। ਦੇਖੋ 2 ਮਹੀਨੇ ਹੋ ਗਏ ਘਰ ਛੱਡੇ ਨੂੰ। ਮੈਂ ਤਾਂ ਸਾਡਾ ਤਾਂ ਪੂਰੇ ਘਰ ਕਦੋਂ ਦਾ ਛੱਡੇ ਐ। ਤੁਸੀਂ ਦੇਖੋ ਯਾਤਰਾ ਕਰਦੇ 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 ਕਿੱਥੇ ਕਿੱਥੇ ਰੋਜ਼ ਨਿਕਲ ਜਾਈਦਾ। ਕਿਸ ਵਾਸਤੇ ਨਿਕਲਦਾ? ਕੋਈ ਲੋੜ ਹੈ? ਕੌਮ ਖਾਤਰ, ਪੰਜਾਬ ਖਾਤਰ, ਤੁਹਾਡੇ ਖਾਤਰ। ਬਾਦਲ ਸਾਹਿਬ ਇੱਕ ਦਿਨ ਚ ਲੀਡਰ ਨਹੀਂ ਬਣੇ, 70 ਸਾਲ ਇੱਕ ਇੱਕ ਪੌੜੀ ਚੜ੍ਹ ਕੇ ਸਰਪੰਚ ਬਣੇ, ਬਲਾਕ ਸੰਮਤੀ ਮੈਂਬਰ ਬਣੇ, ਜ਼ਿਲ੍ਹਾ ਪ੍ਰੀਸ਼ਦ ਬਣੇ, ਜੇਲ੍ਹਾਂ ਕੱਟੀਆਂ, ਐਮਪੀ ਬਣੇ। ਇੱਥੇ ਤਾਂ ਜਿਹੜਾ ਹੁੰਦਾ ਕਿ ਮੈਂ ਮੁੱਖ ਮੰਤਰੀ ਸਿੱਧਾ ਬਣ ਜਾ, ਸਿੱਧਾ ਮੁੱਖ ਮੰਤਰੀ, ਤੇ ਮੁੱਖ ਮੰਤਰੀ ਬਣ ਕੇ ਇਕੱਲੇ ਫੀਲਿੰਗ ਲੈਂਦੇ ਆ, ਹਾਂ ਮੈਂ ਹੁਣ ਮੁੱਖ ਮੰਤਰੀ ਬਣ ਗਿਆ, ਐਸਐਸਪੀ ਸਾਹਿਬ ਇਹਨੂੰ ਅੰਦਰ ਕਰ ਦਿਓ, ਇੱਥੇ ਪਰਚਾ ਦੇ ਦਿਓ। ਐ ਨਹੀਂ ਕਹਿੰਦੇ ਕਿ ਡੀਸੀ ਸਾਹਿਬ ਇੱਥੇ ਸੜਕ ਬਣਾ ਦਿਓ, ਇੱਥੇ ਸਕੂਲ ਬਣਾ ਦਿਓ, ਉਹ ਨਹੀਂ, ਟੈਲੀਫੋਨ ਇਹਨੂੰ ਅੰਦਰ ਕਰ ਦਿਓ, ਦੇਖਣਾ ਚਾਹੁੰਦੇ ਕਿੰਨੀ ਤਾਕਤ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਹ ਇਲੈਕਸ਼ਨ ਜੇ ਹੁਣ ਐਕਟਿਵ ਪਿੱਛੇ ਰਹਿ ਗਏ ਫਿਰ ਜ਼ਿੰਮੇਵਾਰ ਆਪਾਂ ਹੋਵਾਂਗੇ। ਧੜੇਬੰਦੀ ਛੱਡ ਦਿਓ, ਘਰ ਘਰ ਵੜ ਜਿਓ, ਜਜ਼ਬਾ ਲਿਆਓ, ਜੋਸ਼ ਲਿਆਓ, ਜੰਗ ਦਾ ਜੋਸ਼। ਦੇਖੋ ਭੂੰਦੜ ਸਾਹਿਬ ਦੀ ਕਿੰਨੀ ਉਮਰ ਹੋ ਗਈ, ਮੈਨੂੰ ਲੱਗਦਾ ਤੁਹਾਨੂੰ ਵੀ ਮੈਨੂੰ ਲੱਗਦਾ 60 ਸਾਲ ਹੋ ਗਏ ਹੋਣੇ ਭੂੰਦੜ ਸਾਹਿਬ। ਐਸ ਜਿਵੇਂ ਦੇਖੋ ਵੱਡੇ ਬਾਦਲ ਸਾਹਿਬ ਦੇ ਸਾਥੀ, ਵੱਡੇ ਬਾਦਲ ਸਾਹਿਬ ਦੇਖੋ ਇੱਕ ਤਾਂ ਦੋਸਤੀ ਤੇ ਇੱਕ ਸਾਥ, ਬਾਦਲ ਸਾਹਿਬ ਨਾਲ ਖੜੇ ਰਹੇ, ਅਕਾਲੀ ਦਲ ਨਾਲ ਖੜੇ ਰਹੇ, ਭਾਵੇਂ ਮਿਲੇ ਕੁਛ ਜਾਂ ਨਾ ਮਿਲੇ, ਇਹਨਾਂ ਨੇ ਕਿਤੇ ਨਹੀਂ। ਇੱਥੇ ਤਾਂ ਕੁਛ ਕਹਿ ਦਿਓ ਕੋਈ ਐ ਨਹੀਂ ਐ, ਇਸ ਗੱਡੀ ਚੋਂ ਮੈਂ ਨਾ ਬਿਠਾਵਾਂ ਤਾਂ ਕਹਿੰਦਾ ਚਲੋ ਮੈਂ ਦੂਜੇ ਪਾਸੇ ਜਾਣਾ ਝਾੜੂ 'ਚ। ਇਹ ਜਿਹਾ ਰਿਸ਼ਤਾ ਚਾਹੀਦਾ ਹੈ, ਇਹ ਜਿਹੇ ਲੋਕ ਚਾਹੀਦੇ ਜਿਹੜੇ ਖੜਦੇ ਆ। ਤੇ ਜਿਵੇਂ ਬਾਦਲ ਸਾਹਿਬ ਦਾ ਰਿਸ਼ਤਾ ਹੈ ਭੂੰਦੜ ਸਾਹਿਬ ਨਾਲ, ਉਵੇਂ ਹੀ ਦਿਲਰਾਜ ਦੇਖੋ ਉਹ ਵੀ ਮੇਰੇ ਭਰਾਵਾਂ ਵਾਂਗੂ ਹੈ। ਇੱਕ ਸਾਡਾ ਪਰਿਵਾਰ ਹੈ, ਇੱਕ ਪਰਿਵਾਰ ਹੈ। ਅਕਾਲੀ ਦਲ ਦੀ ਸਰਕਾਰ ਹੁੰਦੀ, ਸਮਝ ਲਓ ਸਰਦੂਲਗੜ੍ਹ ਤੁਹਾਡੀ ਸਰਕਾਰ ਹੈ, ਕਿਉਂ ਨਾ ਬਾਦਲ ਸਾਹਿਬ ਨੇ ਨਾ ਕੀਤੀ, ਨਾ ਮੈਂ ਕਿਤੇ ਕਹਿ ਕਰ ਸਕਦਾ। ਅਸੀਂ ਤਾਂ ਬਲੈਂਕ ਚੈੱਕ ਲਿਆਉਂਦੇ, ਦਸਤਖਤ ਆ ਕਰਦੇ ਆ। ਸਾਰੀ ਤਰੱਕੀ ਤੁਹਾਡੀ ਉਦੋਂ ਹੀ ਹੋਊਗੀ, ਉਦੋਂ ਕੰਮ ਹੋਣਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਸਾਰਾ ਧੰਨਵਾਦ ਕਰਦਾ, ਆਸ ਕਰਦਾ ਕਿ ਸਰਦੂਲਗੜ੍ਹ ਹਲਕੇ ਤੋਂ ਸਰਦੂਲਗੜ੍ਹ ਹਲਕੇ ਤੋਂ ਘੱਟ ਤੋਂ ਘੱਟ ਖਾਲਸਾ ਪੰਥ ਦੀ ਫੌਜ ਨੂੰ ਘੱਟ ਤੋਂ ਘੱਟ 15-20 ਹਜ਼ਾਰ ਦੀ ਲੀਡ ਦਓਗੇ ਕਿ ਨਹੀਂ ਦਓਗੇ? ਕਿੰਨੀ ਲੀਡ ਦਓਗੇ ਪੰਥ ਦੀ ਪਾਰਟੀ ਨੂੰ? ਚਾਹ ਚੂਹ ਪਿਆਉਣੀ ਪੈਣੀ ਹੈ ਜੀ। ਬਹੁਤ ਬਹੁਤ ਧੰਨਵਾਦ।
ਤੁਹਾਡਾ ਸਾਰਿਆਂ ਦਾ।